ਭਾਗ ਦਸਵਾਂ। ਕਹਾਣੀ ਹੈ ਅਣਵਿਆਹੀ ਮਾਂ। ਸੁਖਵੀਰ ਦਾ ਪਿਓ ਬਹੁਤ ਗੁੱਸੇ ਵਿੱਚ ਸੁਖਵੀਰ ਦੇ ਸਹੁਰੇ ਪਹੁੰਚਦਾ ਹੈ। ਨੇਕ ਨੇ ਵਿਹੜੇ ਦੇ ਵਲਗਣ ਦੀ ਕੰਧ ਵੀ ਸੰਵਾਰ ਲਈ ਸੀ। ਥੋੜ੍ਹੀ ਨੀਵੀਂ ਸੀ, ਉਹ ਉੱਚੀ ਕਰਵਾ ਦਿੱਤੀ। ਰੋਜ਼-ਰੋਜ਼ ਦੁੱਧ ਲਿਆਉਣ ਨਾਲੋਂ ਉਹਨੇ ਬੱਕਰੀ ਹੀ ਘਰੇ ਬੰਨ੍ਹ ਲਈ ਸੀ। ਹੁਣ ਉਹ ਕਰਮੋ ਨੂੰ ਬਾਹਰ ਗੁਰੂ ਘਰ ਵੀ ਲੈ ਜਾਂਦਾ। ਤਾਰੇ ਦੀ ਬਹੂ ਬਹੁਤ ਹੱਸਦੀ ਕਿ ਬਾਈ ਤਾਂ ਮਾਵਾਂ ਨਾਲੋਂ ਕਿਤੇ ਜ਼ਿਆਦਾ ਕਰਦਾ ਆਪਦੀ ਧੀ ਦਾ। ਵੇਖ ਲੈ, ਸਾਹ ਨਹੀਂ ਲੈਂਦਾ ਉਹਦੇ ਬਿਨਾਂ। ਤਾਰੇ ਨੇ ਜਾਂਦੇ ਨੇਕ ਨੂੰ ਆਵਾਜ਼ ਮਾਰੀ। ਨੇਕ ਆਪਣੀ ਧੀ ਨੂੰ ਲੈ ਕੇ ਗਿਆ ਤਾਂ ਤਾਰੇ ਦੀ ਬਹੂ ਨੇ ਕੁੜੀ ਚੱਕ ਲਈ। ਉਹਨੇ ਆਪਦੀ ਕੁੜੀ ਦੇ ਨਾਲ ਹੀ ਕਰਮੋ ਨੂੰ ਪਾ ਦਿੱਤਾ। ਨੇਕ ਦਾ ਧਿਆਨ ਕਰਮੋ ਵੱਲ ਹੀ ਸੀ। ਤਾਰੇ ਦੀ ਬਹੂ ਹੱਸਦੀ ਬੋਲੀ, "ਬਾਈ ਇਉਂ ਨਹੀਂ ਵੱਟਦੀ ਇਹ, ਇਹ ਤਾਂ ਤੇਰੀ ਜਿੰਦ ਜਾਨ ਆ।" ਤਾਰੇ ਦੀ ਬਹੂ ਨੇ ਵੀਹ ਰੁਪਈਏ ਕੁੜੀ ਨੂੰ ਸ਼ਗਨ ਦਿੱਤਾ ਤੇ ਨਾਲ ਗੁੜ। ਨੇਕ ਨੇ ਆਪਦੀ ਧੀ ਨੂੰ ਮੋਢੇ ਲਾਇਆ ਤੇ ਘਰ ਆ ਗਿਆ। ਜਗਜੀਤ ਸੁਖਵੀਰ ਨੂੰ ਛੱਡ ਕੇ ਘਰ ਨਹੀਂ ਸੀ ਗਿਆ। ਉਹ ਨਹਿਰ ਦੇ ਪੁਲ ਦੇ ਹੇਠ ਤੇ ਹੀ ਬੈਠ ਗਿਆ। ਆਪਣੇ ਆਪ ਬਾਰੇ ਨਹੀਂ, ਬਲਕਿ ਉਹ ਸੁਖਵੀਰ ਦਾ ਸੋਚ ਰਿਹਾ ਸੀ ਕਿ ਹੁਣ ਉਹਦਾ ਕੀ ਬਣੂ, ਮੇਰੇ ਮੂੰਹੋਂ ਕਿਉਂ ਇਹੋ ਜਿਹੀ ਗੱਲ ਨਿਕਲੀ। ਹੁਣ ਜੇ ਸੁਖਵੀਰ ਦੇ ਮਾਂ-ਪਿਓ ਘਰ ਆਏ ਤਾਂ ਮਾਂ ਨੇ ਕੋਈ ਝੇਪ ਨਹੀਂ ਮੰਨਣੀ। ਮੈਂ ਕੀ ਕਰਾਂ, ਸੁਖਵੀਰ ਦਾ ਕੋਈ ਕਸੂਰ ਵੀ ਨਹੀਂ। ਮਾਂ ਨੂੰ ਕਿਵੇਂ ਮਨਾਵਾਂ, ਪਰ ਹੁਣ ਤਾਂ ਉਹਨੂੰ ਕੋਈ ਲਾਲਚ ਵੀ ਨਹੀਂ ਵਰਾ ਸਕਦਾ। ਹੁਣ ਗੱਲ ਵਧੂਗੀ। ਸੂਬੇਦਾਰ ਗੁਰਚਰਨ ਸਿੰਘ ਨੇ ਜੀਪ ਕੱਢੀ ਤੇ ਆਪਣੇ ਇੱਕ ਮਿੱਤਰ ਪਿਆਰੇ ਨੂੰ ਨਾਲ ਲੈ ਕੇ ਸੁਖਵੀਰ ਦੇ ਸਹੁਰਿਆਂ ਨੂੰ ਚੱਲ ਪਿਆ। ਗੁਰਚਰਨ ਸਿੰਘ ਦਾ ਦਿਮਾਗ਼ ਬਹੁਤ ਗੁੱਸੇ ਨਾਲ ਭਰਿਆ ਹੋਇਆ ਸੀ। ਉਹਦੇ ਦੋਸਤ ਨੇ ਕਿਹਾ ਕਿ ਯਾਰ, ਧੀਰਜ ਨਾਲ ਗੱਲ ਕਰੀਂ, ਉੱਚਾ ਨੀਵਾਂ ਬੋਲ ਕੇ ਸਬੰਧ ਵਿਗੜ ਜਾਂਦੇ ਆ। ਆਪਾਂ ਆਪਣੀ ਧੀ ਵਸਾਉਣੀ ਆ, ਕਿਉਂਕਿ ਅੱਜ ਗੁੱਸੇ ਵਿੱਚ ਬੋਲੇ ਤਾਂ ਸਾਰੀ ਉਮਰ ਬੋਲ ਰੜਕਦੇ ਰਹਿਣਗੇ। ਗੁਰਚਰਨ ਸਿੰਘ ਨੇ ਕਿਹਾ ਕਿ ਮੈਨੂੰ ਮੇਰੀ ਧੀ ਬਹੁਤ ਪਿਆਰੀ ਆ। ਮੈਂ ਬਹੁਤ ਚਾਵਾਂ ਨਾਲ ਵਿਆਹੀ ਆ। ਬਾਕੀ ਮੇਰੀ ਭੈਣ ਸਾਕ ਲੈ ਕੇ ਗਈ ਆ। ਪਹਿਲਾਂ ਆਪਾਂ ਉਹਨਾਂ ਦੇ ਹੀ ਘਰ ਚੱਲਾਂਗੇ। ਉਹਨੂੰ ਨਾਲ ਲੈ ਕੇ ਹੀ ਪ੍ਰਾਹੁਣੇ ਦੇ ਘਰ ਚੱਲਾਂਗੇ। ਦੋਸਤ ਫਿਰ ਬੋਲਿਆ, ਯਾਰ ਕੁੜੀ ਨੂੰ ਕੁੱਟਿਆ ਤਾਂ ਨਹੀਂ ਕਿਤੇ, ਨਹੀਂ ਤਾਂ ਆਪਾਂ ਥਾਣੇ ਰਿਪੋਰਟ ਲਿਖਵਾ ਆਉਨੇ ਆਂ ਪਹਿਲਾਂ। ਗੁਰਚਰਨ, ਨਹੀਂ ਨਹੀਂ, ਇੰਨੀ ਗੱਲ ਤਾਂ ਨਹੀਂ। ਦੋਵੇਂ ਜਣੇ ਭੈਣ ਕੇ ਘਰ ਪਹੁੰਚੇ। ਗੱਲਬਾਤ ਹੋਈ। ਸੁਖਵੀਰ ਦੀ ਭੂਆ ਨੇ ਜਦੋਂ ਇਹ ਗੱਲ ਸੁਣੀ ਤਾਂ ਉਹਨੂੰ ਵੀ ਗੁੱਸਾ ਆਇਆ। ਉਹ ਕਹਿੰਦੀ ਕਿ ਜੇ ਮੈਨੂੰ ਦੱਸਦੀ ਤਾਂ ਮੈਂ ਇੱਥੇ ਤੱਕ ਗੱਲ ਨਾ ਪਹੁੰਚਣ ਦਿੰਦੀ। ਚੱਲ ਕੋਈ ਨਾ, ਤੁਸੀਂ ਪਹਿਲਾਂ ਚਾਹ ਪਾਣੀ ਪੀਓ, ਫਿਰ ਆਪਾਂ ਚੱਲਦੇ ਆਂ ਉੱਧਰ।
ਚਾਹ ਪਾਣੀ ਪੀ ਸੁਖਵੀਰ ਦੇ ਸਹੁਰਿਆਂ ਦੇ ਘਰ ਗਏ। ਸੁਖਵੀਰ ਦੇ ਸਹੁਰਿਆਂ ਨੇ ਚੰਗੀ ਆਓ ਭਗਤ ਕੀਤੀ, ਪਰ ਗੁਰਚਰਨ ਸਿੰਘ ਨੇ ਕਿਹਾ ਕਿ ਬਾਈ ਜਗਜੀਤ ਨਹੀਂ ਦਿਸਦਾ, ਕਿੱਥੇ ਆ ਕਿੱਥੇ ਆ? ਸੱਸ ਭੱਜ ਕੇ ਬਾਹਰ ਆਈ, ਬੋਲੀ, ਬਾਈ ਜੀ ਸਤਿ ਸ੍ਰੀ ਅਕਾਲ। ਮੁੰਡਾ ਤਾਂ ਆ ਜਾਂਦਾ, ਪਰ ਬਾਈ ਤੁਸੀਂ ਆਪਦੀ ਕੁੜੀ ਨੂੰ ਪੁੱਛਿਆ ਪੁੱਛਿਆ ਕਸੂਰ। ਗੁਰਚਰਨ: ਉਹਨੂੰ ਉਹਨੇ ਤਾਂ ਦੱਸ ਤਾ ਭੈਣ ਜੀ, ਹੁਣ ਤੁਸੀਂ ਦੱਸੋ ਕੀ ਗੱਲ ਆ, ਕੀ ਗੱਲ ਬਾਤ ਹੋਈ ਆ? ਸੱਸ: ਬਾਈ ਤੁਸੀਂ ਤਾਂ ਅਫ਼ਸਰ ਬੰਦੇ ਓ, ਸਾਰਾ ਕੁਝ ਪਤਾ ਹੀ ਹੋਊ ਤੁਹਾਨੂੰ ਤਾਂ। ਗੁਰਚਰਨ: ਜੇ ਸਾਨੂੰ ਪਤਾ ਹੁੰਦਾ ਅਸੀਂ ਇੱਥੇ ਕਿਉਂ ਆਉਂਦੇ? ਭੈਣ ਜੀ ਬੈਠ ਕੇ ਆਰਾਮ ਨਾਲ ਸਾਰੀ ਗੱਲ ਦੱਸੋ। ਮੈਂ ਇੱਥੇ ਤੁਹਾਡੇ ਨਾਲ ਲੜਨ ਨਹੀਂ ਆਇਆ। ਸੱਸ: ਬਾਈ ਸੌ ਹੱਥ ਰੱਸਾ ਸਿਰੇ ਤੇ ਗੰਢ, ਅਸੀਂ ਸੁਖਵੀਰ ਨੂੰ ਇਸ ਘਰ ਵਿੱਚ ਰੱਖ ਨਹੀਂ ਸਕਦੇ। ਅਸੀਂ ਸਾਰਾ ਖਰਚਾ ਜਿੰਨਾ ਤੁਹਾਡਾ ਲੱਗਿਆ ਦੇਣ ਨੂੰ ਤਿਆਰ ਆਂ, ਪਰ ਅਸੀਂ ਧੀ ਨਹੀਂ ਰੱਖਣੀ। ਗੁਰਚਰਨ ਦੀ ਭੈਣ ਬੋਲੀ, ਇਹ ਤੂੰ ਕੀ ਗੱਲ ਕਰਦੀ ਏਂ? ਕੱਲ੍ਹ ਤੱਕ ਤਾਂ ਤੂੰ ਉਹਨੂੰ ਸਲਾਹੁੰਦੀ ਨਹੀਂ ਸੀ ਥੱਕਦੀ, ਰਾਤੇ ਰਾਤ ਕੀ ਹੋ ਗਿਆ ਤੈਨੂੰ? ਸੱਸ: ਬੱਸ ਭੈਣੇ, ਮੈਂ ਤਾਂ ਆਪਦਾ ਫੈਸਲਾ ਤੁਹਾਨੂੰ ਸੁਣਾ ਦਿੱਤਾ, ਬਾਕੀ ਜਗਜੀਤ ਆਊ ਆਪੇ ਕਰ ਲਊ ਗੱਲ। ਗੁਰਚਰਨ ਸਿੰਘ ਗੁੱਸੇ ਵਿੱਚ ਬੋਲਿਆ, ਨਾ ਕੀ ਗੱਲ ਭੈਣ ਜੀ, ਇੱਜ਼ਤਾਂ ਦੇ ਕੋਈ ਮੁੱਲ ਨਹੀਂ ਹੁੰਦੇ। ਸਭ ਤੋਂ ਵੱਡੀ ਇੱਜ਼ਤ ਹੁੰਦੀ ਆ। ਅਣਖੀ ਟੱਬਰ ਆ ਸਾਡਾ, ਵਿਆਹ ਕੋਈ ਗੁੱਡੇ ਗੁੱਡੀਆਂ ਦਾ ਖੇਡ ਨਹੀਂ, ਅੱਜ ਕਿਤੇ ਕਿਤੇ ਤੇ ਕੱਲ੍ਹ ਕਿਤੇ ਹੋਰ। ਸੱਸ: ਫਿਰ ਉਹੀ ਗੱਲ ਤਾਂ ਮੈਂ ਕਰਦੀ ਆਂ ਬਾਈ, ਤੁਸੀਂ ਆਪਦੀ ਕੁੜੀ ਦਾ ਵਿਆਹ ਕਿਉਂ ਕੀਤਾ? ਤੁਹਾਨੂੰ ਮੇਰਾ ਮੁੰਡਾ ਹੀ ਮਿਲਿਆ ਸੀ ਜ਼ਿੰਦਗੀ ਖ਼ਰਾਬ ਕਰਨ ਨੂੰ? ਗੁਰਚਰਨ: ਕੀ ਮਤਲਬ ਆ ਤੁਹਾਡਾ? ਸੱਸ: ਹੁਣ ਸਿੱਧੀ ਸੁਣੇਗਾ ਬਾਈ, ਤੇਰੀ ਧੀ ਜਵਾਕ ਜੰਮ ਕੇ ਪਿੱਛੋਂ ਹੀ ਆਈ ਆ, ਤੇਰੇ ਸਾਂਢੂ ਨੇ ਹੀ ਦੱਸਿਆ ਸਾਰਾ ਕੁਝ। ਅੱਜ ਦੀ ਕਹਾਣੀ ਇੱਥੇ ਤੱਕ ਹੀ, ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਹੱਥ ਜੋੜ ਕੇ ਬੇਨਤੀ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ, ਸਟੋਰੀ ਨੂੰ ਵੀ ਪੂਰਾ ਸੁਣਿਆ ਕਰੋ। ਉਸ ਦੇ ਲਈ thank you.